ਪੰਜਾਬ ਰੋਡਵੇਜ਼, ਪਨਬੱਸ ਤੇ ਪੀਆਰਟੀਸੀ ਕੰਟਰੈਕਟ ਵਰਕਰਜ਼ ਯੂਨੀਅਨ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਦੇ ਵਿਰੋਧ ਵਿੱਚ ਕੀਤੀ ਗਈ ਹੜਤਾਲ ਸੋਮਵਾਰ ਚੌਥੇ ਦਿਨ ਵਿੱਚ ਦਾਖਲ ਹੋ ਗਈ। ਪੀਆਰਟੀਸੀ ਕਪੂਰਥਲਾ ਡਿਪੂ ਵਿੱਚ ਹੜਤਾਲ ਤੇ ਬੈਠੇ ਕੰਟਰੈਕਟ ਵਰਕਰ ਯੂਨੀਅਨ ਦੇ ਆਗੂ ਗੁਰਪੇਜ ਸਿੰਘ ਅਤੇ ਗੁਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਜਦ ਤੱਕ ਸਰਕਾਰ ਕਿਲੋਮੀਟਰ ਸਕੀਮ ਟੈਂਡਰ ਰੱਦ ਨਹੀਂ ਕਰਦੀ ਤੇ ਗ੍ਰਿਫਤਾਰ ਕੀਤੇ ਗਏ ਸਾਥੀਆਂ ਨੂੰ ਰਿਹਾ ਨਹੀਂ ਕਰਦੀ, ਉਦੋਂ ਤੱਕ ਉਹਨਾਂ ਦੀ ਹੜਤਾਲ ਜਾਰੀ ਰਹੇਗੀ।
ਦੇਖਣ ਵਾਲਾ ਸਾਰਾ ਸਵਾਗਤ ਹੈ। ਮੈਂ ਅਮਨਜੋਤ ਵਾਲੀਆ। ਅੱਜ ਫਿਰ ਆਏ ਹਾਂ ਅਸੀਂ ਬੱਸ ਸਟੈਂਡ ਤੇ, ਜਿੱਥੇ ਕਿ ਕੱਚੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਆ ਪੀਆਰਟੀਸੀ ਔਰ ਪਨਬੱਸ ਵੱਲੋਂ। ਮੇਰੇ ਨਾਲ ਜੁੜ ਚੁੱਕੇ ਮੁਲਾਜ਼ਮ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ? ਅ, ਅੱਜ ਦੀ ਫੇਰ ਹੜਤਾਲ ਤੁਹਾਡੀ ਹੈਗੀ ਆ। ਸਰਕਾਰ ਵੱਲੋਂ ਅਲਟੀਮੇਟ ਦਿੱਤਾ ਗਿਆ ਸੀਗਾ ਕਿ ਤੁਸੀਂ ਅ, ਜਿਹੜੀ ਹੜਤਾਲ ਵਾਪਸ ਲੈ ਲਓ, ਔਰ ਤੁਹਾਡੀ ਗੱਲ ਵੀ ਹੋਈ ਕੱਲ ਮੰਤਰੀ ਸਾਹਿਬ ਨਾਲ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਵੇਖੋ, ਅਸੀਂ ਤਾਂ ਸਾਡਾ ਤੇ ਇਰਾਦਾ ਨਹੀਂ ਹੜਤਾਲ ਕਰਨ ਦਾ। ਅਸੀਂ ਤਾਂ ਸਿਰਫ ਜਿਹੜੇ ਕਿਲੋਮੀਟਰ ਬੱਸਾਂ ਦੇ ਟੈਂਡਰ ਖੋਲ੍ਹਣ ਜਾ ਰਹੀ ਸਰਕਾਰ, ਉਹਦੇ ਵਿਰੋਧ ਵਿੱਚ ਸਿਰਫ ਇੱਕ ਦੋ ਘੰਟੇ ਦੀ ਗੇਟ ਰੈਲੀ ਕਰਨੀ ਸੀ। ਪਰ ਸਰਕਾਰ ਨੇ ਇੱਕ ਦਿਨ ਪਹਿਲਾਂ ਹੀ ਸਾਡੇ ਜੋ ਆਗੂ ਸਾਹਿਬਾਨ ਆ, ਪ੍ਰਧਾਨ, ਉਹ ਘਰਾਂ ਤੋਂ ਚੁੱਕ ਕੇ ਜੇਲ੍ਹਾਂ ਵਿੱਚ ਡੱਕ ਤੇ ਗ੍ਰਿਫਤਾਰ ਕਰਤੇ, ਸਾਡੇ ਕੋਈ ਸਾਥੀ ਸਸਪੈਂਡ ਕਰਤੇ। ਅਸੀਂ ਹੀ ਸਿਰਫ ਇਹੀ ਸੋਚਿਆ ਸੀ ਕਿ ਅਸੀਂ ਇੱਕ ਦੋ ਘੰਟੇ ਦੀ ਗੇਟ ਰੈਲੀ ਕਰਕੇ ਤੇ ਇਹਦਾ ਵਿਰੋਧ ਕਰਾਂਗੇ, ਪਰ ਉਹਨਾਂ ਨੇ ਆਪ ਸਾਨੂੰ ਮਜਬੂਰ ਕਰਤਾ, ਹੜਤਾਲ ਕਰਨ ਲਈ ਸਰਕਾਰ ਨੇ, ਤੇ ਸਾਡੇ ਸਾਥੀਆਂ ਨੂੰ ਜੇਲ੍ਹਾਂ 'ਚ ਡੱਕਤਾ। ਕੋਈ ਸਾਡੇ ਸਾਥੀਆਂ ਤੇ ਪਰਚੇ ਪਾਤੇ ਨਜਾਇਜ਼, ਕੋਈ ਸਾਡੇ ਸਾਥੀਆਂ ਨੂੰ ਬਿਲਕੁਲ ਹੀ ਡਿਊਟੀ ਤੋਂ ਖਾਰਜ ਕਰਤਾ, ਤੇ ਉਸ ਕਰਕੇ ਸਾਨੂੰ ਹੜਤਾਲ ਜਿਹੜੀ ਉਹ ਆ ਲੰਮੇ ਸਮੇਂ ਲਈ ਕਰਨੀ ਪੈ ਰਹੀ ਆ। ਅਸੀਂ ਅੱਜ ਵੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਜੋ ਜਾਇਜ਼ ਮੰਗਾਂ ਉਹਨਾਂ ਨੂੰ ਮੰਨ ਲਿਆ ਜਾਵੇ, ਸਾਡੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ, ਤਾਂ ਜੋ ਪੰਜਾਬ ਦਾ ਜੋ ਮਾਹੌਲ ਆ ਉਹ ਪਹਿਲਾਂ ਦੀ ਤਰ੍ਹਾਂ ਬਣ ਸਕੇ ਤੇ ਅਸੀਂ ਵੀ ਆਪਣੀਆਂ ਡਿਊਟੀਆਂ ਤੇ ਵਾਪਸ ਜਾ ਸਕੀਏ। ਨਹੀਂ ਤਾਂ ਫਿਰ ਜੇ ਸਰਕਾਰ ਸਾਡੇ ਸਾਥੀਆਂ ਨੂੰ ਨਹੀਂ ਰਿਹਾ ਕਰਦੀ, ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਦਿੰਦੀ ਜਾਂ ਡਿਊਟੀਆਂ ਤੇ ਵਾਪਸ ਨਹੀਂ ਲੈਂਦੀ, ਤੇ ਅਸੀਂ ਇਸੇ ਤਰ੍ਹਾਂ ਹੀ ਹੜਤਾਲ ਜਾਰੀ ਰੱਖਾਂਗੇ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸੰਘਰਸ਼ ਜਿਹੜਾ ਵਾ ਉਹ ਇਸ ਤੋਂ ਵੀ ਜ਼ਿਆਦਾ ਤਿੱਖਾ ਕਰਾਂਗੇ।
ਭਾਜੀ, ਅ, ਕੀ ਕਹਿਣਾ ਚਾਹੋਗੇ ਅੱਜ ਦੀ ਹੜਤਾਲ ਬਾਰੇ ਤੁਸੀਂ?
ਅੱਜ ਹੀ ਹੜਤਾਲ ਜਿਹੜੀ ਆ ਪੂਰੀ ਸਾਡੀ ਕਾਮਯਾਬ ਹੈ ਜੀ। ਕੱਲ ਸਾਡੀ ਉੱਥੇ ਪੱਟੀ ਜਿਹੜਾ ਲਾਲਜੀਤ ਭੁੱਲਰ ਨਾਲ ਮੀਟਿੰਗ ਹੋਈ ਸੀ, ਪੰਜ ਸੱਤ ਘੰਟੇ ਜਿਹੜੀ ਮੀਟਿੰਗ ਚੱਲੀ ਆ, ਉਹਦੇ ਬੇਸਿੱਟਾ ਨਿਕਲੀ ਆ। ਕੋਈ ਇਹੋ ਜਿਹੀ ਗੱਲ ਨਹੀਂ ਉਹਨੇ ਨਤਾਰੀ ਵੀ ਜਿਹੜੀ ਸਾਡੇ ਹੱਕ ਦੇ ਵਿੱਚ ਹੋਵੇ। ਕੁਝ ਗੱਲਾਂ ਜਿਹੜੀਆਂ ਉਹ ਕੀਤੀਆਂ ਸੀ ਵੀ ਚਲੋ ਸਾਡੇ ਜਿਹੜੇ ਬੰਦੇ ਆ ਉਹ ਰਿਹਾ ਕਰਦੇ ਨੇ, ਪਰ ਅਜੇ ਤੱਕ ਜਿਹੜੇ ਰਿਹਾ ਨਹੀਂ ਕੀਤੇ ਗਏ।
ਤੇ ਕੋਈ ਜਿੱਦਾਂ ਕਿਸਾਨ ਜਥੇਬੰਦੀਆਂ ਸੀਗੀਆਂ, ਹੋਰ ਵੀ ਕੋਈ ਜਥੇਬੰਦੀਆਂ, ਕੱਲ ਦਾ ਸੀਗਾ ਕਿ ਡੀਸੀ ਆਫਿਸ ਤੋਂ ਵੀ ਤੁਹਾਡੇ ਨਾਲ ਸਮਰਥਨ ਕਰਨ?
ਹਾਂਜੀ, ਕਾਫੀ ਜਿਹੜੇ ਕਿਸਾਨ ਸੰਘਰਸ਼ ਕਮੇਟੀਆਂ ਜਾਂ ਸਾਡੇ ਨਾਲ ਜੁੜੀਆਂ ਨੇ। ਉੱਥੇ ਪੱਟੀ ਡਿਪੂ ਵਿੱਚ ਜਿਹੜਾ ਸਾਡਾ ਪ੍ਰੋਗਰਾਮ ਸੀ ਕੱਲ੍ਹ ਆ, ਉਹ ਬਹੁਤ ਜ਼ਿਆਦਾ ਸਾਡਾ ਕਾਮਯਾਬ ਰਿਹਾ। ਸਤਾਈਆਂ ਡਿਪੂ ਦੇ ਜਿਹੜੇ ਸਾਡੇ ਮੈਂਬਰ ਆ ਉਹ ਆਏ ਸੀਗੇ ਉੱਥੇ, ਤੇ ਉਹਨਾਂ ਵਿੱਚ ਬਹੁਤ ਜ਼ਿਆਦਾ ਯਾਨੀ ਕਿ ਸਾਨੂੰ ਉਤਸ਼ਾਹ ਮਿਲਿਆ। ਤੇ ਇਸੇ ਤਰ੍ਹਾਂ ਜਿਹੜਾ ਸਾਡਾ ਜਿਹੜਾ ਸੰਘਰਸ਼ ਹੈ ਜਾਰੀ ਆ, ਤੇ ਅੱਜ ਵੀ ਤਕਰੀਬਨ ਜਿਹੜੇ ਕਿਸਾਨ ਆਗੂ ਆ ਸਾਡੇ ਕੋਲ ਹੋ ਕੇ ਗਏ, ਇੱਥੇ ਬੁਲਾਰੇ ਬੋਲ ਕੇ ਗਏ ਆ, ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜਿਹੜੇ ਆਏ ਸੀਗੇ ਬੁਲਾਰੇ ਜਿਹੜੇ ਬੋਲ ਕੇ ਗਏ ਆ ਜੀ। ਸਾਨੂੰ ਪੂਰਾ ਸਮਰਥਨ ਆ। ਸਾਡਾ ਰਹਿੰਦਾ ਖੁੰਦਾ ਜਿਹੜਾ ਸਾਡੀਆਂ ਸਵਾਰੀਆਂ ਉਹ ਵੀ ਸਾਡਾ ਸਮਰਥਨ ਕਰ ਰਹੀਆਂ। ਕਾਲਜ ਵਾਲੇ ਮੁੰਡੇ ਜਿਹੜੇ ਆ, ਕਾਲਜ ਵਾਲਾ ਯੂਥ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹ ਵੀ ਸਾਡਾ ਸਮਰਥਨ ਕਰਦੀ ਆ ਜੀ।